ਬਾਹਰ ਨੂੰ ਤਾਂ ਫਿਰ ਮੈਂ ਉੱਧਰ ਜਾਂਦੀ।
ਡੌਲੇ ਬਣਾਉਣੇ ਤਾਂ ਸੌਖੇ ਆ ਕੰਮ, ਰੇਸ ਵਾਲਾ ਕੰਮ ਔਖਾ ਹੈਂ। ਆਈਆਂ ਗੱਲ ਹੈਂ?
ਹੂੰ ਹੂੰ
ਉਹ ਉਹਦੇ ਵਾਲਾ ਬਿਮਾਰ ਹੋ ਗਿਆ ਸੀ ਉਦੋਂ ਸੁੱਤੀ ਸੀ।
ਚਲੋ ਮਿਹਨਤ ਉਹ ਵੀ ਚੰਗੀ ਆ ਜਿੰਮ ਵਾਲੀ, ਆਪਾਂ ਮਾੜੀ ਨਹੀਂ ਕਹਿੰਦੇ, ਪਰ ਰੇਸ ਵਾਲਾ ਕੰਮ ਸਭ ਤੋਂ ਖਤਰਨਾਕ ਕੰਮ ਆ। ਪਤਾ ਤੈਨੂੰ ਇਹ ਗੱਲ ਦਾ? ਹੈਂ ਓਏ,
ਨਾ ਚਾਰ ਨਾ
ਹੂੰ
ਪਹਿਲਾ ਡੌਲਾ ਕਿੰਨਾ ਸੀ ਤੇਰਾ?
ਚੰਗੇ ਘਰੇ ਮੁੰਡੇ ਉਹਦੇ ਤੇ ਉਹਦੇ
ਉਹ ਸੌਖਾ ਸੀ ਬਣਾਉਣਾ ਕਿ ਆ ਰੇਸ ਔਖੀ ਸੌਖੀ ਆ? ਹੈਂ ਓਏ, ਇੱਧਰ ਦੱਸੀ ਮਾੜਾ ਜਿਹਾ ਮੂੰਹ ਕਰਕੇ,
ਡੌਲਾ ਬਣਾਉਣਾ ਸੌਖਾ ਸੀ।
ਰਹਿੰਦੇ ਨੀ।
ਉੱਚੀ ਬੋਲ ਮਾੜਾ ਜਿਹਾ।
ਡੌਲਾ ਬਣਾਉਣਾ ਸੌਖਾ ਸੀ।
ਦੋ ਡਾਕਟਰ ਆ ਗਏ, ਫਿਰ ਗੋਲੀ ਲੈ ਕੇ ਜਾਣਾ।
ਲੈ YouTube 'ਤੇ ਪਾਵਾਂਗੇ ਬਲੌਗ, ਇੱਧਰ ਮੂੰਹ ਕਰ ਲਾ, ਯਾਦ ਰਹਿ ਜਾਂਦੀ ਹੁੰਦੀ ਆ। ਇਹ ਮੇਰਾ ਪਰਸਨਲ ਅਸਿਸਟੈਂਟ ਆ ਬਾਈ।
ਰਾਤ ਨੂੰ ਵੀ ਲਈ ਫਿਰਦੇ ਰਹੇ।
ਦੱਬ ਨਾ, ਦਰਦ ਹੁੰਦਾ ਹੈ। ਚੈੱਕ ਕੀ ਕਰੀ ਜਾਂਦਾ? ਫਰਕ ਫਰਕ ਬਹੁਤ ਪੈ ਗਿਆ ਲੱਤ ਦਾ ਹੁਣ। ਤੇ ਆਪਾਂ ਬਾਈ ਆਹ ਟਿਊਬ ਤੁਸੀਂ ਵੀ ਵਰਤ ਸਕਦੇ ਹੋ, ਡੀ ਫਰੈਸ਼। ਇਹ ਤੋਂ ਬਾਅਦ ਗਰਮ ਪੱਟੀ ਬੰਨ੍ਹ ਲੈਣੀ ਆ, ਹਵਾ ਨਹੀਂ ਲੱਗਣੀ ਚਾਹੀਦੀ ਲੱਤ ਨੂੰ।
ਕੰਬੋ ਘਰੇ ਹੁੰਦਾ ਡਾਕਟਰ ਕਹਿਣਾ ਹੁੰਦਾ ਖਾਣਾ।
ਬੰਦੇ ਵਿੱਚ ਤਾਂ ਮੈਨੂੰ ਲੱਗਦਾ ਸੌਂਕ ਸੂੰਕ ਨੂੰ ਵੀ ਬੰਨੀ ਜਾਂਦੇ ਰਹਿੰਦੇ ਆ ਇਹ।
ਹਾਂ ਹਾਂ।
ਪਰ ਮੈਂ ਕਹਿਣਾ ਜਿਹੜਾ running ਕਰਦਾ ਨਾ ਜਾਂ ਵੀ
ਫਿਰ ਉਹਦਾ ਮੁੰਡਾ ਲੱਗਿਆ
ਤਨੋਂ ਮਨੋਂ ਉਸੇ ਨੂੰ ਪਤਾ ਹੈ ਨਾ ਇਹ ਚੀਜ਼ ਦਾ ਯਾਰ।
ਸਾਰਾ।
ਭਰਾਵਾ ਬਾਹਲਾ ਸਾਨੂੰ ਟਾਈਮ ਨਹੀਂ ਲੱਗਦਾ, ਨਹੀਂ ਵੀਡੀਓ ਤਾਂ ਤੁਹਾਨੂੰ ਸਾਰੀ ਆ ਏ ਟੂ ਜ਼ੈਡ ਮਿਹਨਤ ਕਰਦਿਆਂ ਦੀ ਬਣਾ ਕੇ ਪਾ ਦਿਆ ਕਰੀਏ। ਬਾਹਲੀ ਥੱਲੇ ਨਾ ਲੈ ਜਾਈ। ਲਿਆ ਲਿਆ ਤਾਂ ਨੂੰ ਲਿਆ।
ਤੇ ਫਿਰ ਤਾਂ ਹੀ ਤਾਂ ਸੁਮਨਾ ਬਿਮਾਰ ਹੋ ਗਈ ਉਦੋਂ। ਫਿਰ ਥੌਲੇ ਪਵਾ ਕੇ ਲਿਆਏ।
ਚਾਰ ਵੱਜਣ ਵਾਲੇ ਆ ਅਤੇ ਗਰਾਊਂਡ ਨੂੰ ਤਿਆਰ ਹੋਈ ਜਾਂਦੇ ਆਪਾਂ, ਜਾ ਰਹੇ ਹਾਂ। ਇਹ ਐਂ ਖਿੱਚ ਕੇ ਨਾ ਇਹ ਇਹ ਐਂ ਲਾਇਆ ਕਰ, ਐਂ ਐਂ ਲੱਗ ਜਾਂਦੀ ਆ, ਮੋੜਨ ਦੀ ਲੋੜ ਹੀ ਨਹੀਂ,
ਬਸ। ਹਾਂ, ਲੈ ਜਾਂਦੀ ਆ।
ਐਵੇਂ ਹੀ ਲੈਂਦੀ ਆ। ਉਹ ਕਾਹਦੇ ਵਾਸਤੇ ਦਿੱਤੇ ਆ ਉਹ ਸਕਰੂ ਜਿਹੇ ਇਹਦੇ? ਬਣ ਗਈ ਗੱਲ ਨਾ? ਚੱਕ ਗਰਾਊਂਡ ਲਈ ਜਮਾਂ ਫਿੱਟ ਆ ਬਈ ਆਪਾਂ ਹੁਣ। ਪਾਉਣੇ ਆ ਕੱਪੜੇ, ਠੀਕ ਆ, ਹੋ ਗਏ ਰੈਡੀ ਆਪਾਂ ਤੇ ਚੱਲੇ ਆ।